ਹਾਂਜੀ, ਸਤਿ ਸ਼੍ਰੀ ਅਕਾਲ ਜੀ। ਇੱਕ ਤੁਹਾਨੂੰ ਜੁੱਤੀਆਂ ਦਾ ਓਵਰਆਲ ਵਿਊ ਦੇਣ ਲੱਗਿਆ ਜੀ ਵਿਦ ਰੇਟ। ਆ ਜਿਵੇਂ ਜੁੱਤੀ ਜੀ ਇਕੱਲੇ ਚਮੜੇ ਦੀ ਸਿਰਫ ਸਾਢੇ ਤਿੰਨ ਸੌ ਰੁਪਏ ਦੀ ਹੈ ਜੀ। ਇਹ ਆ ਜਾਂਦੀ ਸੌਫਟੀ ਲੈਦਰ ਜੀ, ਇਹ ਵਾਲੀ ਰਹੂਗੀ ਛੇ ਸੌ ਦੀ, ਬਹੁਤ ਕੰਫਰਟੇਬਲ ਰਹੂਗੀ ਜੀ। ਹੁਣ ਐਦਾਂ ਦੀਆਂ ਲੈਣੀ ਜੀ ਚਾਰ ਸੌ, ਸਾਢੇ ਚਾਰ ਸੌ ਦੀ ਰੇਂਜ ਦੀਆਂ ਨੇ ਜੀ। ਹੁਣ ਇਹ ਆ ਜਾਂਦੀ ਹੈ ਜੀ ਚਮੜੇ ਜੋ ਟੀਸੀ ਦੀ ਜੁੱਤੀ ਜੀ, ਹੈਂਡ ਵਰਕ ਹੋਊਗਾ ਉੱਪਰ ਇਹਦਾ, ਇਹਨਾਂ ਦਾ ਰੇਟ ਰਹੂਗਾ ਜੀ ਸਾਢੇ ਚਾਰ ਸੌ ਜੀ, ਚਾਰ ਸੌ ਪੰਜਾਹ ਰੁਪਏ। ਹੁਣ ਆਹ ਜੁੱਤੀ ਜੀ ਬਹੁਤ ਡਿਮਾਂਡ ਚੱਲ ਰਹੀ ਹੈ ਜੀ, ਜਿਵੇਂ ਆਉਂਦੀ ਹੈ ਉਵੇਂ ਸਟਾਕ ਤੋਂ ਆਊਟ ਹੋ ਜਾਂਦੀ ਹੈ। ਇਹਦਾ ਰੇਟ ਦੇ ਦਾਂਗੇ ਜੀ ਸਿਰਫ ਸਾਢੇ ਛੇ ਸੌ ਰੁਪਏ ਜੀ। ਹੁਣ ਇੱਕ ਆਹ ਜੁੱਤੀ ਆ ਗਈ ਜੀ ਪਾਕਿਸਤਾਨੀ ਕੱਟ ਵਰਕ, ਜਿਹਦਾ ਬਹੁਤ ਟ੍ਰੈਂਡ ਚੱਲਦਾ, ਹਮੇਸ਼ਾ ਤੋਂ ਚੱਲਦਾ ਆਇਆ। ਇਹਦਾ ਰੇਟ ਜੀ ਸਾਢੇ ਪੰਜ ਸੌ ਰੁਪਏ ਜੀ। ਆਹ ਤਾਂ ਇੱਕ ਪੀਸ ਹੀ ਰਹਿ ਗਿਆ ਜੀ ਹੁਣ ਆਪਣੇ ਲਵੇ ਮੁਕੇਸ਼ ਵਰਕ ਜੀ। ਇਹਦਾ ਰੇਟ ਜਿਹੜਾ ਰਹੂਗਾ ਅੱਠ ਸੌ ਰੁਪਏ ਜੀ, ਅਠਾਰਾਂ ਸੌ ਦਾ ਪੀਸ ਵਿਕਦਾ ਹੈ ਵੀਰੇ, ਇਹ ਇੱਕ ਪੀਸ ਰਹਿ ਗਿਆ, ਅੱਠ ਸੌ ਰੁਪਏ ਦਾ ਤਾਂ ਦੇ ਦਿਆਂ। ਆ ਲਓ ਜੀ, ਇਹ ਵੀ ਸਾਢੇ ਪੰਜ ਸੌ ਰੁਪਏ ਦੀ ਹੈ ਜੀ। ਬਾਕੀ ਬਾਈ ਆਹ ਕੱਟ ਵਰਕ ਲੈਣਾ ਜੀ, ਛੋਟਾ ਪੰਜਾ ਹੋਊਗਾ ਬਿਲਕੁਲ ਜੀ, ਜਿੰਨਾ ਭੈਣਾਂ ਨੂੰ ਛੋਟਾ ਪੰਜਾ ਪਸੰਦ ਆ, ਆਹ ਦੇ ਦਾਂਗੇ ਸਾਢੇ ਤਿੰਨ ਸੌ ਰੁਪਏ ਦੀ ਜੀ। ਹੁਣ ਇੱਕ ਆਹ ਗਈ ਜੀ, ਆਹ ਬੂਟ ਸਟਾਈਲ ਚੱਲਦੀਆਂ ਨੇ ਜੀ, ਇਹ ਸਾਢੇ ਪੰਜ ਪੰਜ ਸੌ ਦੀ ਰੇਂਜ ਚੋਂ ਨੇ ਜੀ। ਠੀਕ ਹੈ ਜੀ। ਬਾਕੀ ਆ ਮੋਤੀਆਂ ਮਾਤੀਆਂ ਵਾਲੇ ਡਿਜ਼ਾਈਨ ਲੈਣੇ ਨੇ ਜੀ, ਆਹ ਚੈੱਕ ਕਰੋ, ਇਹ ਸਾਢੇ ਚਾਰ ਸੌ, ਚਾਰ ਸੌ, ਸਾਢੇ ਤਿੰਨ ਸੌ, ਪੰਜ ਸੌ ਦੀ ਰੇਂਜ ਦੇ ਵਿੱਚ ਹੋਣਗੇ ਜੀ। ਹੁਣ ਇਸ ਤੋਂ ਬਾਅਦ ਆ ਜਾਂਦੇ ਜੀ ਸੋਫਟੀ ਦੇ ਵਿੱਚ ਨੋਕ ਨੂਕ ਵਾਲੀਆਂ ਜੁੱਤੀਆਂ ਜੀ, ਆਹ ਚੈੱਕ ਕਰੋ, ਨੋਕ ਵਾਲੀਆਂ ਜੁੱਤੀਆਂ ਚੈੱਕ ਕਰੋ ਜੀ, ਕਿੰਨੀਆਂ ਸੋਹਣੀਆਂ ਸੋਹਣੀਆਂ ਨੇ। ਇਹਨਾਂ ਦਾ ਜਿਹੜਾ ਰੇਟ ਹੋਊਗਾ ਜੀ ਛੇ ਸੌ, ਸਾਢੇ ਛੇ ਸੌ ਹੋਊਗਾ ਜੀ। ਇਹ ਤੁਹਾਨੂੰ ਆਈਡੀਆ ਦੇ ਰਿਹਾ ਜੀ, ਰੇਟ ਇਹੀ ਮਿਲਣਗੇ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਹੋ ਤੁਸੀਂ ਰਾਧੇ ਪੰਜਾਬੀ ਜੁੱਤੀ, ਨੇੜੇ ਕ੍ਰਿਸ਼ਨਾ ਮੰਦਿਰ, ਮੇਨ ਬਾਜ਼ਾਰ, ਬਰੇਟਾ ਮੰਡੀ, ਡਿਸਟ੍ਰਿਕਟ ਮਾਨਸਾ। ਇਸ ਤੋਂ ਇਲਾਵਾ ਵੀ ਵੀਰੇ ਬਹੁਤ ਵੈਰਾਈਟੀ ਹੈ ਜੀ। ਜਿਵੇਂ ਗੋਲ ਪੰਜਾ ਲੈਣਾ ਜੀ, ਅੰਦਰ ਕਢਾਈ ਵਾਲੀ ਸਾਢੇ ਪੰਜ ਸੌ ਦੀ ਹੋਊਗੀ, ਜਿਹਦੇ ਅੰਦਰ ਕਢਾਈ ਨਹੀਂ ਹੋਊਗੀ ਜੀ ਉਹਦਾ ਰੇਟ ਹੋਊਗਾ ਜੀ ਸਾਢੇ ਚਾਰ ਸੌ। ਤੁਹਾਨੂੰ ਆਰਟੀਕਲ ਚੈੱਕ ਕਰਾ ਦਿੰਦੇ ਆ ਜੀ। ਆਹ ਲਓ ਜੀ, ਆਹ ਪਿਆ ਜੀ, ਸ਼ਾਨਦਾਰ ਪੀਸ ਹੈ ਜੀ, ਸਿਰਫ ਸਾਢੇ ਚਾਰ ਸੌ ਰੁਪਏ ਦੀ ਜੀ। ਜੁੱਤੀ ਦੀ ਸਟਿਚਿੰਗ ਚੈੱਕ ਕਰ ਲਓ ਵੀਰੇ, ਜੈਨੂਅਨ ਲੈਦਰ ਹੋਊਗਾ ਜੀ, ਕੋਈ ਗੱਤਾ ਬੱਚਾ ਨਹੀਂ ਮਿਕਸ ਹੋਊਗਾ ਜੀ। ਲੋਕੀ ਗੱਤੇ ਵਾਲੀ ਵੇਚਦੇ ਨੇ, ਰਾਧੇ ਪੰਜਾਬੀ ਜੁੱਤੀ ਵਾਲੇ ਬਗੈਰ ਗੱਤੇ ਤੋਂ ਜੁੱਤੀ ਵੇਚਦੇ ਨੇ। ਤੁਹਾਨੂੰ ਐਦਾਂ ਲੈਣੀ ਹੈ ਜੀ ਸਾਢੇ ਚਾਰ, ਚਾਰ ਸੌ। ਡਿਜ਼ਾਈਨ ਬਹੁਤ ਨੇ ਜੀ, ਜਦੋਂ ਮਰਜ਼ੀ ਵਿਜ਼ਿਟ ਕਰ ਸਕਦੇ ਤੁਸੀਂ। ਬਾਕੀ ਸ਼ੋਪ ਦਾ ਜਿਹੜਾ ਐਡਰੈਸ ਹੈ ਜੀ ਬਾਇਓ ਦੇ ਵਿੱਚ ਵੀ ਮੈਂਸ਼ਨ ਹੈ ਤੇ ਮੋਬਾਈਲ ਨੰਬਰ ਹੈਗਾ ਸਾਡਾ ਜੀ ਨੱਬੇ ਦੋ ਸੌ ਇਕੱਤੀ ਅਠਾਹਠ ਨੌ ਸੌ ਵੀਹ ਤੇ ਸੈਕਿੰਡ ਨੰਬਰ ਹੈਗਾ ਜੀ ਸੱਤ ਨੌਂ ਅੱਠ ਛੇ ਪੰਜ ਦੋ ਸੱਤ ਜ਼ੀਰੋ ਦੋ ਛੇ। ਵੀਡੀਓ ਪਸੰਦ ਆਏ ਤਾਂ ਜਰੂਰ ਲਾਈਕ ਤੇ ਸ਼ੇਅਰ ਕਰ ਦਿਓ ਜੀ। ਧੰਨਵਾਦ।